ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਤੇ ਭੈਣਾਂ ਨੂੰ। ਤੇ ਅੱਜ ਤੁਹਾਨੂੰ ਖੁਸ਼ਖਬਰੀ ਦੇਣੀ ਆ ਵੀ ਜੋ ਅਸੀਂ ਇੰਤਜ਼ਾਰ ਕਰਦੇ ਸੀ ਅੱਜ ਸਾਡਾ,
ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ ਤੇ ਅੱਜ ਸਾਡੀ ਗਾਂ ਜਿਹੜੀ ਉਹ ਬੱਚੇ ਨੂੰ ਜਨਮ ਦੇਤਾ। ਬੱਚਾ ਬੜਾ ਫੁਰਤੀਲਾ।
ਤੁਸੀਂ ਗੈਸ ਕਰਕੇ ਦੱਸੋ ਵੀ ਇਹ ਕੀ ਹੋ ਸਕਦਾ ਹੈਗਾ।
ਤੇ ਨਹੀਂ ਤਾਂ ਅਸੀਂ ਵੀਡੀਓ ਦੇ ਲਾਸਟ ਵਿੱਚ ਦੱਸਾਂਗੇ।
ਜਿਹੜਾ ਇੱਕ ਵੱਜ ਕੇ ਤੇ ਪੰਜਾਹ ਮਿੰਟ ਤੇ ਜਨਮ ਹੋ ਗਿਆ।
ਪਚਵੰਜਾ ਪੰਜਾਹ।
ਹਾਂ, ਇੱਕ ਪਚਵੰਜਾ ਤੇ ਇਹਦਾ ਜਨਮ ਹੋਇਆ ਤੇ ਪਹਿਲਣ ਕਰਕੇ ਥੋੜਾ ਜਿਹਾ ਵਿਚਾਰੀ ਔਖੀ ਹੋਈ। ਹੁਣ ਇਹ ਬਾਹਰ ਟਿਕਦਾ ਨਹੀਂ। ਸਾਨੂੰ ਬਹੁਤ ਦਿਨ ਹੋ ਗਏ ਸੀ ਇਹਦੀ ਵੇਟ ਕਰਦੇ ਨੂੰ। ਚੱਲ ਉਹ ਵੀ ਚੰਗਾ ਹੋਇਆ,
ਇਹਦੇ ਕੰਨਾਂ 'ਚ ਫੂਕਾਂ ਮਾਰ ਦੇਣੀਆਂ ਸੀ।
ਮਾਰਤੀਆਂ ਮਾਰਤੀਆਂ ਸਾਰਾ ਕੁਝ ਹੋ ਗਿਆ।
ਗੁੜ ਤਾਂ ਖਾ ਗਿਆ ਨਾ, ਗੁੜ ਖਾ ਕੇ ਵੇਖੋ ਕਿੰਨਾ ਛਾਲਾਂ ਮਾਰਦਾ।
ਹੁਣ ਆਪਾਂ ਥੋੜੇ ਚਿਰ ਨੂੰ ਇਹਨੂੰ ਦੁੱਧ ਪਿਆਵਾਂਗੇ। ਤੇ ਇਹਦੇ ਨੇੜੇ ਕਰਕੇ ਦਿਖਾਇਓ ਕਿੰਨੀ ਵਧੀਆ ਬਰੀਡ ਕੁਆਲਿਟੀ ਹੈ। ਦੇਖੋ ਜਿਹੜਾ ਫੇਸ ਦੇ ਵਿੱਚ ਟੋਆ ਦੇਖੋ ਤੁਸੀਂ ਕਿੰਨਾ ਡੂੰਘਾ ਪੈਂਦਾ ਪਿਆ।
ਪਿਓਰ ਆ ਨਾ ਜਰਸੀ,
ਹਾਂ, ਇਹ ਕੰਨਾਂ ਕੁੰਨਾਂ ਦਾ ਵੇਖੋ ਸਾਈਜ਼ ਕਿੰਨਾ ਵਧੀਆ ਆਇਆ।
ਗੋਲ ਗੋਲ।
ਚੁਸਤ ਵੀ ਬਹੁਤ ਆ ਇਹ।
ਹੂੰ, ਬਹੁਤ ਹੀ ਫੁਰਤੀਲਾ ਬੱਚਾ। ਹੁਣ ਇਹ ਖੜੇ ਹੋਣ ਦੀ ਕੋਸ਼ਿਸ਼ ਕਰਦਾ। ਦੇਖੋ ਮਿੱਟੀ ਤੇ ਚਲਾ ਗਿਆ।
ਬਸ ਹੁਣੇ ਭੱਜ ਲਾ,
ਹੂੰ। ਸਾਰੇ ਪਸ਼ੂਆਂ ਨੂੰ ਇਦਾਂ ਹੋ ਗਿਆ ਵੀ ਪਤਾ ਨਹੀਂ ਕੀ ਹੋਇਆ, ਨਵੇਂ ਜੀ ਸਾਰੇ ਐਕਸਾਈਟਡ ਆ ਪੂਰੇ।
ਡਰਦੀ ਵੀ ਖੜੀ ਹੋ ਗਈ।
ਲੋਟਦੀਆਂ ਹੀ ਲਾਈ ਜਾਂਦਾ ਗਾ।
ਇਹ ਜਿੰਨਾ ਚਿਰ ਇਹਨੂੰ ਦੁੱਧ ਨਹੀਂ ਪਿਆਉਂਦੇ ਉਨਾ ਚਿਰ ਇਦਾਂ ਹੀ ਕਰੂਗਾ ਇਹ। ਹਾਂਜੀ, ਆ ਗਏ?
ਹਾਂਜੀ, ਸਾਡਾ ਨਵਾਂ ਜੀ ਆਇਆ ਗਾ, ਦੁੱਧ ਪੀ ਜਾਂਦਾ ਵਿਚਾਰਾ। ਗਾਂ ਸੂਪ ਹੀ ਆ ਜਿਹਦੀ ਸਾਨੂੰ ਵੇਟ ਸੀਗੀ। ਇਹਨੇ ਅੱਜ ਬੱਚੇ ਨੂੰ ਜਨਮ ਦੇਤਾ।
ਚਲੋ ਵਧਾਈਆਂ ਤੁਹਾਨੂੰ।
ਮਹਾਰਾਜ ਤੁਹਾਨੂੰ ਹੀ ਵਧਾਈ।
ਗਾਂ ਅੱਜ ਆਪਣੀ ਦੁਪਹਿਰੇ ਸੂਪੀ ਸੀ ਤੇ ਹੁਣ ਹੋ ਗਿਆ ਸ਼ਾਮ ਦਾ ਵੇਲਾ। ਇਹ ਬੈਠੀ ਨਹੀਂ, ਥੋੜਾ ਬੱਚੇ ਦਾ ਜ਼ਿਆਦਾ ਕਰਦੀ ਆ ਤੇ ਹੁਣ ਵੀ ਇਦਾਂ ਇਹ ਤੜਾਈ ਜਾਂਦੀ ਆ ਬੱਚੇ ਵਾਸਤੇ। ਤੇ ਜੇਰੇ ਵੀ ਪੈ ਗਈ ਆ,
ਬਸ ਬਸ ਆ ਲੈ ਇੱਧਰ ਹਟ।
ਇਹਨਾਂ ਦਾ ਯੁੱਧ ਲੱਗਿਆ ਹੋਇਆ।
ਇਹ ਤਾਂ ਵਿਚਾਰੇ ਤੋਂ ਖੜਿਆ ਨਹੀਂ ਜਾਂਦਾ, ਕਮਜ਼ੋਰ ਆ ਜਾ ਬਾਹਲਾ।
ਬੱਚਾ ਪਹਿਲੇ ਕਰਕੇ ਨਾ ਥੋੜਾ ਜਿਹਾ ਕਮਜ਼ੋਰ ਆ ਤੇ ਬੱਚਾ ਉਹ ਬਰੀਡ ਬਹੁਤ ਵਧੀਆ, ਤੇ ਜੇ ਵੱਛੀ ਹੁੰਦੀ ਤਾਂ ਇਦੋਂ ਵਧੀਆ ਹੋਣਾ ਸੀ।
ਵੱਛੀ ਦੀ ਤਾਂ ਸਾਡੇ ਤੋਂ ਚਾਅ ਨਹੀਂ ਚੱਕਿਆ ਜਾਣਾ ਸੀ। ਹਰਸ਼ ਕਦੇ ਆਖੇ ਵੱਛੀ ਆਊਗੀ, ਮੰਮੀ ਇਹ ਤਾਂ ਵੱਛੀ ਆਊਗੀ। ਮੈਂ ਕਿਹਾ ਹੁਣ ਵੇਖੀ ਜਾਊ, ਹੁਣ ਤਾਂ ਰੱਬ ਆਸਰੇ ਹੀ ਆ। ਕੀ ਦਿੰਦਾ। ਵੱਛਾ ਆ ਗਿਆ, ਚੱਲ ਇਹ ਵੀ ਰੱਬ ਦਾ ਜੀ ਆ।
ਉਹ ਕੁਛ ਨਹੀਂ ਕਹਿੰਦੇ ਉਹਨੂੰ, ਵੇਖ ਕੀ ਹਾਲ ਹੋਇਆ ਪਿਆ।
ਹੂੰ, ਕੁਛ ਨਹੀਂ ਕਰਦੀ ਅਸੀਂ ਇਹਨੂੰ। ਖੜ ਜਾ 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 ਖੜ ਜਾ
ਉੱਠ ਖੜਦਾ।
ਖੜ ਜਾ, ਆ ਫੜ ਇੱਕ ਮਿੰਟ।
ਇਹ ਫੜ ਗਈ।
ਨਹੀਂ ਨਹੀਂ, ਬਹਿ ਜਾ ਬਹਿ ਜਾ ਬਹਿ ਜਾ, ਦੁੱਧੂ ਪੀਣਾ ਹਜੇ ਤੂੰ, ਹੋਰ ਪੀਣਾ, ਫਿਰ ਛਾਲਾਂ ਮਾਰੇਗਾ ਦੁੱਧੂ ਪੀ ਕੇ। ਹਜੇ ਤਾਂ ਥੋੜਾ ਪੀਤਾ, ਲੈ ਫੜ। ਬਸ ਬਸ ਬਸ, ਲੋੜ ਹੀ ਨਹੀਂ ਹਰਸ਼।
ਇਹਨਾਂ ਮਾਂ ਪੁੱਤਾਂ ਦੋਵਾਂ ਦਾ ਯੁੱਧ ਲੱਗਿਆ ਪਿਆ।
ਉਹ ਥੋੜਾ ਜਿਹਾ ਦੁੱਧ ਗਿਆ ਅੰਦਰ ਤੇ ਉਹਦੇ ਛਾਲਾਂ ਮਾਰਨ ਲੱਗਿਆ।
ਬਸ ਇਹ ਦੁੱਧ ਪੀ ਲੈ। ਹੁਣ ਗਾਂ ਦੀ ਜੇਰ ਪੈ ਗਈ ਆ ਤੇ ਹੁਣ ਆਪਾਂ ਫ੍ਰੀ ਹੋ ਜਾਂਗੇ।
ਓਹੋ ਹੋ,
ਓਏ ਹੋਏ ਹੋਏ ਹੋਏ, ਇੰਨੇ ਕੁ ਦੁੱਧ ਤੇ ਛਾਲਾਂ ਮਾਰਨ ਲੱਗ ਗਿਆ।
ਠਾਲੀਏ ਠਾਲੀਏ।
ਚੱਲ ਉੱਠ, ਉੱਠ ਖੜੇਗਾ? ਹਜੇ ਕਿੱਥੋਂ ਉੱਠਿਆ ਜਾਂਦਾ ਤੈਥੋਂ।
ਉੱਠ ਖੜਿਆ ਓਏ।
ਚੱਲ ਫਿਰ, ਚੱਲ ਵੀ ਹੋ ਗਿਆ ਗੱਭਰੂ, ਚੱਲ ਲੱਤਾਂ ਕੱਢ
ਉਹ ਮੂਹਰਲੀਆਂ ਲੱਤਾਂ ਜ਼ਿਆਦੇ ਲੰਮੀਆਂ ਕਰੀ ਜਾਂਦਾ।
ਲੱਤਾਂ ਨਹੀਂ ਖੜਦੀਆਂ ਤੇਰੀਆਂ ਹੈ।
ਨਾ ਡਰ ਜੀ,
ਪਿੱਛੇ ਨੂੰ ਜਾਂਦਾ, ਪਿੱਛੇ ਨੂੰ ਜਾਂਦਾ।
ਬਾਲੋ ਬਾਲੋ।
ਕੋਈ ਨਹੀਂ, ਹੁਣ ਇਹਨੂੰ ਦਿਓ ਦੁੱਧ ਪੀਣ ਵਾਸਤੇ।
ਨਹੀਂ ਬੈ ਬੈਠੇ ਨੂੰ
ਨਿਆਣੇ।
ਬਸ ਬਸ, ਤੇ ਇਹਨੇ ਨਹੀਂ ਕੁਛ ਆਂਦੇ ਇਹਨੂੰ।
ਲੱਤਾਂ ਕੰਨ ਚ ਦੇ, ਲੱਤਾਂ ਕੰਨ ਚ ਦੇ,
ਇਹ ਕੀ ਹਾਲ ਕਰੀ ਜਾਂਦੀ ਆ।
ਕੰਨ ਚ ਦੇ ਲੱਤਾਂ ਦੇ, ਲੱਤਾਂ ਹੈ ਘੁੱਟ ਲਾ ਹਰਸ਼ ਨੂੰ, ਆਏ ਲੱਤਾਂ ਹੈ ਘੁੱਟ ਲਾ, ਫਿਰ ਖੜਨ ਲੱਗ ਜੂਗਾ।
ਨਾ ਹਾਂ, ਦੁੱਧ ਪਿਆ ਦੋ, ਦੁੱਧ ਨਿਬੇੜੋ ਕੰਮ।
ਦੁੱਧ ਤਾਂ ਥੋੜਾ ਹੀ ਰਹਿ ਗਿਆ, ਉਹ ਥੋੜਾ ਜਿਹਾ ਦੁੱਧ ਪੀ ਕੇ ਛਾਲਾਂ ਮਾਰਨ ਲੱਗ ਗਿਆ। ਹੁਣ ਜ਼ਿਆਦਾ ਐਨਰਜੀ ਆ ਗਈ ਮੈਨੂੰ। ਲੈ ਫੜ, ਬਸ ਢਿੱਡ ਭਰ ਗਿਆ ਹੈ।
ਬਾਲਾ ਮਰੇੜਾ ਜਿਹਾ ਨਾ।
ਤਾਂ ਹੀ ਤਾਂ ਖੜਿਆ ਨਹੀਂ ਜਾਂਦਾ ਗਾ।
ਮੈਂ ਪਹਿਲੀ ਵਾਰੀ ਦੇਖਿਆ ਉਹ ਤੇ ਉਹ ਐਚ ਐਫ ਗਾਈਆਂ ਹੀ ਜਿੱਥੇ ਮਰਜ਼ੀ ਬੰਨੀ ਰੱਖੇ ਬੱਚੇ ਨੂੰ ਕੁਛ ਨਹੀਂ ਹੁੰਦਾ। ਇਹਨੇ ਵੇਖ ਕੀ ਹਾਲ ਕੀਤਾ, ਇੰਨਾ ਕਰਦੀ ਆ ਤਾਂ ਇਹ।
ਇਹ ਬਾਹਲਾ ਮੋਹ ਕਰਦੀ ਆ, ਮੱਝਾਂ ਵਰਗੀ ਆ ਤਾਂ, ਮੱਝਾਂ ਵੀ ਨਹੀਂ ਕਰਦੀਆਂ ਇੰਨਾ ਤਾਂ
ਹਿਰਨੀ ਜੀ ਵਰਗਾ ਨਾ, ਹਿਰਨ ਜੀ ਵਰਗਾ।
ਹੂੰ ਉਹ ਆਪਣੀ ਜਿਹੜੀ ਐਚ ਐਫ ਗਾਂ ਉਹ ਸੂਈ ਸੀ ਨਾ, ਉਹਦਾ ਬੱਚਾ ਜਿੱਥੇ ਮਰਜ਼ੀ ਬੈਠਾ ਰਹੇ ਉੱਠਾ ਰਹੇ ਉਹਨੂੰ ਕੋਈ ਦਿੱਕਤ ਨਹੀਂ।
ਬੱਚੇ ਦਾ।
ਇਹ ਤਾਂ ਇੰਨਾ ਬਸ ਉਹ ਨਾ ਬੈਠੀ ਉਦੋਂ ਦੀ ਐਂ ਕਰੀ ਜਾਂਦੀ ਆ। ਆਇਆ ਤੇ ਕੰਮ ਨਿਬੜਿਆ, ਅਖੀਰ ਮੈਚ ਫਾਈਨਲ ਹੋਇਆ।
ਹਾਂ, ਛਾਲਾਂ ਮਾਰਨ ਲੱਗ ਢਿੱਡ ਭਰ ਗਈ ਆ ਹੁਣ, ਢਿੱਡ ਭਰ। ਚਲੋ ਹੁਣ ਅਸੀਂ ਚੱਲੇ ਆ, ਹੁਣ ਤੂੰ ਲਾ ਛਾਲਾਂ।
ਬਾਈ ਇਹਨੂੰ ਇਹਨੂੰ ਛੱਡ ਦੋ ਇਹਨੂੰ ਬਸ। ਇੱਕ ਆਪਾਂ ਜ਼ਰੂਰੀ ਗੱਲ ਇਹ ਵੀ ਕਰਨੀ ਸੀ ਵੀ ਜੇਰ ਪੈਣ ਤੋਂ ਪਹਿਲਾਂ ਇੱਕ ਆਪਾਂ ਦਵਾਈ ਦਿੱਤੀ ਸੀ ਇਹਦੇ ਸੂਣ ਤੋਂ ਬਾਅਦ। ਆ ਇੱਕ ਦਵਾਈ ਆਉਂਦੀ ਆ
ਹਾਂਜੀ, ਆਹ ਵਾਲੀ ਦਵਾਈ ਦੇ ਦੇਣੀ ਚਾਹੀਦੀ ਆ,
ਇਨਮੋਲੋਨ, ਇੱਕ ਲੀਟਰ ਆ ਇਹ, ਅੱਧਾ ਲੀਟਰ ਆਪਾਂ ਜੇਰ ਪੈਣ ਤੋਂ ਪਹਿਲਾਂ ਪਹਿਲਾਂ ਪਿਆਤਾ ਸੀ।
ਅੱਧਾ ਲੀਟਰ ਹੁਣ ਜੇਰ ਪੈਣ ਤੋਂ ਬਾਅਦ ਚ।
ਹਾਂ, ਇਹਦੇ ਨਾਲ ਇਹ ਬੱਚੇਦਾਨੀ ਦੀ ਜਿਹੜੀ ਸਫਾਈ ਹੋ ਜਾਂਦੀ ਹੈ ਅੰਦਰੋਂ, ਤੇ ਜਿਹੜਾ ਹਾਂ ਇਹਦਾ ਸਕਰੀਨਸ਼ਾਟ ਲੈ ਕੇ ਰੱਖ ਲਓ।
ਆਹ ਵਾਲੀ ਆ, ਦੇਖ ਲਓ ਤੁਸੀਂ, ਨੋਟ ਕਰ ਲਓ, ਕਿਸੇ ਵੀਰ ਭੈਣ ਨੂੰ ਕੰਮ ਆ ਸਕਦੀ ਹੈ।
ਇਹ ਪਹਿਲਾਂ ਲਿਆ ਕੇ ਰੱਖ ਲਓ ਜੀ, ਅਸੀਂ ਪਹਿਲਾਂ ਲਿਆ ਕੇ ਰੱਖ ਲਈ ਸੀ ਇਹਦੇ ਸੂਣ ਤੋਂ, ਤੇ ਪਹਿਲਾਂ ਆਪਾਂ ਅੱਧੀ ਦੇਤੀ ਸੀ। ਇਹਦੀ ਜੇਰ ਵੀ ਖੜੀ ਦੀ ਪਈ ਆ, ਨਾਲੇ ਇਹ ਬੈਠੀ ਨਹੀਂ ਇੱਕ ਮਿੰਟ ਵੀ।
ਹਾਂ, ਨਹੀਂ ਇਹ ਬਹੁਤ ਵਧੀਆ ਚੀਜ਼ ਆ।
ਤੇ ਹਾਂ, ਆਪਾਂ ਪਹਿਲਾਂ ਵੀ ਇਹੀ ਵਰਤਦੇ ਹਾਂ ਤੇ ਇਹਦੇ ਨਾਲ ਵਧੀਆ ਰਿਜ਼ਲਟ ਮਿਲਦਾ।
ਇਹ ਸਾਨੂੰ ਜ਼ਿਆਦਾ ਨੌਲੇਜ ਪਤਾ ਕਿੱਥੋਂ ਆਈ ਆ?
ਹਰਸ਼,
ਮੇਰਾ ਭਰਾ ਆਪਦਾ ਖੁਦ ਡਾਕਟਰ ਆ, ਡੰਗਰ ਡਾਕਟਰ ਆ, ਉਹ ਮੈਨੂੰ ਇਹਦੀਆਂ ਚੀਜ਼ਾਂ ਦੱਸ ਦਿੰਦਾ ਪਹਿਲਾਂ, ਤੇ ਇਹਦੇ ਕਰਕੇ ਸਾਨੂੰ ਜ਼ਿਆਦਾ ਨੌਲੇਜ ਇਸ ਇਹਨਾਂ ਕੰਮਾਂ ਦੀ ਹੈਗੀ ਆ ਹੁਣ ਪਸ਼ੂਆਂ ਦੀ।
ਬਾਕੀ ਦਾ ਜੋ ਆਪਣੀ ਦਵਾਈ ਦਾ ਅੱਧਾ ਲੀਟਰ ਬਚਿਆ ਸੀ, ਜੇਰ ਪੈਣ ਤੋਂ ਬਾਅਦ ਆਪਾਂ ਇਹ ਪਿਆ ਦਿਆਂਗੇ ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਅੰਦਰੋਂ ਇਹਦੀ ਸਫਾਈ ਹੋ ਜੂਗੀ। ਇਹਦਾ ਚੀਜ਼ ਦਾ ਵਧੀਆ ਰਿਜ਼ਲਟ ਰਹਿੰਦਾ ਅਤੇ ਟਾਈਮ ਸਿਰ ਪਸ਼ੂ ਅਗਲੇ ਸੂਏ ਵਾਸਤੇ ਤਿਆਰ ਹੋ ਜਾਂਦਾ, ਬੱਚੇਦਾਨੀ ਦੀ ਪ੍ਰੋਬਲਮ ਨਹੀਂ ਆਉਂਦੀ।
ਪਰਲੀ ਕੋਲੇ ਲਾ
ਬਾਅਦ ਵਿੱਚ ਮਹਿੰਗੀਆਂ ਦਵਾਈਆਂ 'ਤੇ ਪੈਸਾ ਖਰਚਣ ਨਾਲੋਂ ਠੀਕ ਰਹਿੰਦਾ ਵੀ ਆਪਾਂ ਪਹਿਲਾਂ ਹੀ ਇਲਾਜ ਕਰ ਲਈਏ, ਸਸਤਾ ਵੀ ਪੈਂਦਾ, ਬਹੁਤ ਵਧੀਆ ਰਿਜ਼ਲਟ ਵੀ ਆ।
ਕੰਮਾਂ 'ਚ ਤਾਂ ਪੂਰੇ ਮਾਰ।
ਚਲੋ, ਹੁਣ ਹੋ ਗਿਆ ਸਾਡਾ ਕੰਮ ਫਾਈਨਲ।
ਚਲੋ ਹੈਗੀ ਆ ਜੀ ਦਵਾਈ। ਇਹਦੇ ਚ ਨਾ ਆਹ ਪੱਤਾ ਜਿਹਾ ਲੱਗ ਜਾਂਦਾ, ਤਾਂ ਕਰਕੇ ਪੂਰੀ ਜਾ ਨਹੀਂ ਰਹੀ।
ਜੋ ਵੀ ਬਹੁਤ ਜਿਹੜੀ ਹੈਗੀ ਆ ਲਾ ਲਾ ਦੇ।
ਇਹ ਸਿਆਣੀ ਆ, ਲੈ ਲੈਂਦੀ ਆਪਦੀ ਆਪ ਡੋਲਦਾ। ਇਹ ਤਾਂ ਰਹਿ ਗਈ ਆ
ਇਹਦੇ ਨਾਲ ਸਾਰੀ ਬੱਚੇਦਾਨੀ ਸਫਾਈ ਹੋ ਜੂਗੀ, ਜੋ ਵੀ ਅੰਦਰ ਕੋਈ ਮਾੜਾ ਮੋਟਾ ਕੋ ਹੋਇਆ ਮੈਲਾ ਉਹ ਸਾਰਾ ਨਿਕਲ ਜੂਗਾ।
ਥੋੜੀ ਜਿਹੀ,
ਵੀ ਕਰਦੇ ਹੋ, ਮੂੰਹ ਫੜੀ ਰੱਖੋ। ਹਾਂ, ਉਹ ਵੇ ਡੋਲੀ ਜਾਂਦੀ।
ਥੋੜਾ ਬਹੁਤਾ ਡੋਲਦਾ ਹੀ। ਚਲੋ ਇਹ ਕੰਮ ਹੋ ਗਿਆ ਆਪਣਾ ਫਾਈਨਲ ਤੇ ਅਸੀਂ ਹੁਣ ਜਮਾਂ ਲਿਬੜ ਤਿੱਬੜ ਗਏ ਆ। ਉਧਰੋਂ ਦੁਕਾਨ ਦਾ ਟਾਈਮ ਹੋਇਆ ਪਿਆ ਤੇ ਹਰਸ਼ ਨੂੰ ਭੇਜਿਆ ਸੀ ਦੁਕਾਨ ਤੇ, ਤੇ ਇਹਨੇ ਚੰਗੀ ਤਰ੍ਹਾਂ ਉਹਨੂੰ ਦੁਕਾਨ ਚਲੋ ਸੰਭਾਲ ਲਈ ਤੇ ਆਪਣਾ ਕੰਮ ਹੋ ਗਿਆ ਫਤਿਹ। ਵਾਹਿਗੁਰੂ ਦੀ ਕਿਰਪਾ ਨਾਲ ਆਪਣੀ ਵਧੀਆ ਗਾਂ ਸੂਪੀ ਆ।
ਹਰਸ਼ ਨੂੰ ਐ ਸੀ ਵੀ ਮੇਰੇ ਛੁੱਟੀ ਵਾਲੇ ਦਿਨ ਹੀ ਗਾਂ ਸੂਵੇ, ਤੇ ਅੱਜ ਸ਼ੁਕਰ ਆ ਵੀ ਸ਼ੁੱਕਰਵਾਰ ਦਾ ਦਿਨ ਸੀਗਾ ਤੇ ਅੱਜ ਛੁੱਟੀ ਸੀਗੀ ਤੇ ਅੱਜ ਸਾਡੀ ਗਾਂ ਸੂਪੀ ਤੇ ਹਰਸ਼ ਨੇ ਪੂਰਾ ਇੰਜੋਏ ਕੀਤਾ, ਗਾਂ ਦੀ ਨਿਗਾਹ ਰੱਖੀ, ਜਿੰਨਾ ਚਿਰ ਜੇਰ ਨਹੀਂ ਪਈ ਓਨਾ ਚਿਰ ਕੋਲੇ ਬੈਠਾ ਰਿਹਾ।
ਹਾਂਜੀ,
ਤੇ
ਇਹਦੀ ਆਪਾਂ ਜਿਹੜੀ ਦੋ ਢਾਈ ਕਿਲੋ ਦੀ ਚਵਾਈ ਕਰਤੀ ਆ ਤੇ ਬਾਕੀ ਇਹਨੂੰ ਕੱਲ ਤੋਂ ਵੀ ਥੋੜਾ ਥੋੜਾ ਅੱਧਾ ਅੱਧਾ ਆਪਾਂ ਚੋਵਾਂਗੇ। ਤੇ
ਇੱਕ ਗੱਲ ਇਹ ਆ ਕਿ ਜਦੋਂ ਪਸ਼ੂ ਤਾਜ਼ਾ ਸੂਇਆ ਹੁੰਦਾ, ਤਿੰਨ ਚਾਰ ਦਿਨ ਸਾਰਾ ਦੁੱਧ ਨਹੀਂ ਕੱਢਿਆ ਜਾਂਦਾ। ਤਿੰਨ ਦਿਨ ਤਾਂ ਜਮਾਂ ਹੀ ਨਹੀਂ ਨਾ ਵੀ ਸਾਰਾ ਦੁੱਧ ਕੱਢਣਾ ਨਹੀਂ ਚਾਹੀਦਾ, ਕਿਉਂਕਿ ਪਸ਼ੂ ਦਾ ਬੀਪੀ ਲੋ ਹੋ ਜਾਂਦਾ ਤੇ ਫਿਰ ਬਹੁਤ ਮੁਸ਼ਕਲ ਹੋ ਜਾਂਦੀ, ਫਿਰ ਬੋਤਲਾਂ ਲਾਉਣੀਆਂ ਪੈਂਦੀਆਂ ਗਾ, ਫਿਰ ਡਾਕਟਰ ਬੁਲਾਉਣੇ ਪੈਂਦੇ ਆ।
ਜਿਹੜੀਆਂ ਗਾਈਆਂ ਹੁੰਦੀਆਂ ਇਹ ਜ਼ਿਆਦਾ ਨਾ ਥੋੜਾ ਜਿਹਾ ਸੰਵੇਦਨਸ਼ੀਲ ਜਿਹੀਆਂ ਜ਼ਿਆਦਾ ਹੁੰਦੀਆਂ, ਥੋੜੇ ਨਾਲ ਹੀ ਇਹ ਡਾਊਨ ਮਾਰ ਜਾਂਦੀਆਂ ਤੇ ਇਹਦਾ ਜਲਦੀ ਬਲੱਡ ਘੱਟ ਜਾਂਦਾ। ਮੱਝਾਂ ਹਜੇ ਸਹਾਰ ਜਾਂਦੀਆਂ, ਮੱਝਾਂ ਨੂੰ ਕੋਈ ਏਡੀ ਬਾਈ ਦਿੱਕਤ ਨਹੀਂ ਆਉਂਦੀ।
ਨਹੀਂ, ਵੈਸੇ ਮੱਝਾਂ ਦਾ ਵੀ ਸਾਰਾ ਦੁੱਧ ਨਹੀਂ ਕੱਢਣਾ ਚਾਹੀਦਾ ਆਪਾਂ ਨੂੰ।
ਹੂੰ
ਇਹੀ ਸਾਡੀ ਜਾਣਕਾਰੀ ਸੀ, ਤੁਹਾਨੂੰ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਨਾ।
ਤੇ ਕਮੈਂਟ ਕਰਦਿਆ ਕਰੋ, ਛੋਟੀਆਂ ਛੋਟੀਆਂ ਗੱਲਾਂ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੱਸ ਦੇਂਗੇ, ਨਾਲੇ ਕਰਿਆ ਕਰਾਂਗੇ ਇੰਜੋਏ।
ਹਾਂਜੀ,
ਤੇ ਮਿਲਦੇ ਆਪਾਂ ਅਗਲੇ ਵਲੋਗ 'ਚ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।